ਕੀ ਤੁਸੀਂ ਕਾਰੋਬਾਰ ਵਧਾਉਣਾ ਹੈ? ਜੇਕਰ ਅਜਿਹਾ ਹੈ ਤਾਂ ਸੁਣੋ। ਗਾਹਕਾਂ ਨੂੰ ਕੀ ਕਹਿਣਾ? ਲੋਕਾਂ ਤੋਂ ਫੀਡਬੈਕ। ਵੈਬਸਾਈਟ ਸਿਆਣਪ ਵਧਾਉਣ। ਸਮੱਗਰੀ ਫੈਸਲੇ। ਉਤਪਾਦਾਂ ਦਾ ਵਿਕਾਸ। ਬ੍ਰਾਂਡ। ਜਦੋਂ ਤੁਸੀਂ ਜਜ਼ਬਾਤ ਵੇਖ, ਉਹ ਤੁਹਾਡੇ ਕਾਰੋਬਾਰ ਨੂੰ। ਸ਼ਕਤੀਆਂ ਅਤੇ ਕਮਜ਼ੋਰੀਆਂ ਪਛਾਣੋ। ਗਾਹਕ ਰੱਖਣ ਲਈ ਸ਼ਕਤੀਆਂ, ਤਰੀਕੇ ਲੱਭੋ, ਸੰਤੁਸ਼ਟੀ ਵਧ ਰਹੀ ਹੈ। ਕਮਜ਼ੋਰੀਆਂ ਤੇ ਕੰਮ ਕਰੋ। ਧਾਰਨ। ਕਈ ਤਰੀਕਿਆਂ ਤੇ ਨਜ਼ਰ। ਤੁਸੀਂ ਫੀਡਬੈਕ ਨਾਲ ਕੰਪਨੀ ਵਧਾ ਸਕਦੇ ਹੋ। ਪਹਿਲਾਂ ਕੁਝ ਵੱਧ ਵੇਖੀਏ। ਫੀਡਬੈਕ ਦੀਆਂ ਕਿਸਮਾਂ। ਡੇਟਾ ਕਿੱਥੇ ਇਕੱਠਾ ਕਰਨਾ ਹੈ? ਸਾਡੇ ਨਵੇਂ ਦੀ ਜਾਂਚ ਕਰੋ। ਪੋਸਟ ਕਰੋ। ਅਪਡੇਟਾਂ ਲਈ ਫੋਲੋ ਕਰੋ। ਆਓ ਵੀਡੀਓ ਵਿੱਚ ਡੁਬਕੀ ਕਰੀਏ। ਗਾਹਕ ਫੀਡਬੈਕ ਇਕੱਠਾ ਕਰਨ ਦੀ ਵਿਧੀ। ਗਾਹਕ ਫੀਡਬੈਕ ਸਿੱਖਣ ਵਿੱਚ ਗਾਹਕਾਂ ਦੀਆਂ ਲੋੜਾਂ ਅਤੇ ਇੱਛਾਵਾਂ। ਪੇਸ਼ਕਸ਼ਾਂ ਵਧਾਓ। ਗਾਹਕ ਅਨੁਭਵ ਵਿੱਚ ਸੁਧਾਰ। ਤੁਹਾਡਾ ਫੀਡਬੈਕ ਜ਼ਰੂਰੀ ਹੈ। ਫੀਡਬੈਕ ਇਕੱਤਰ ਕਰਨਾ। ਤੁਹਾਡੇ ਗਾਹਕਾਂ ਤੋਂ। ਪਹਿਲਾਂ ਕੰਪਨੀਆਂ ਮਿਲਦੀਆਂ ਸਨ। ਲੰਬੇ ਫਾਰਮ ਦੁਆਰਾ ਫੀਡਬੈਕ। ਅੱਜਕੱਲ੍ਹ ਲੋਕ ਇਸ ਨੂੰ ਨਹੀਂ ਪਸੰਦ। ਸਰਵੇਖਣ ਭਰੋ। ਫਾਰਮ। ਤੁਹਾਨੂੰ ਵਧੇਰੇ ਪ੍ਰਭਾਵਸ਼ਾਲੀ। ਗਾਹਕ ਫੀਡਬੈਕ ਦੇ ਤਰੀਕੇ। ਇਹ ਪ੍ਰਭਾਵਸ਼ਾਲੀ ਤਰੀਕੇ ਹਨ। ਗਾਹਕ ਫੀਡਬੈਕ ਇਕੱਠਾ ਕਰੋ। ਪਹਿਲਾ ਇੱਕ ਫੀਡਬੈਕ ਬਟਨ ਹੈ। ਤੇ ਫੀਡਬੈਕ ਬਟਨ। QR code ਜਾਂ ਟੈਕਸਟ ਨਾਲ ਜਾਓ। ਵੈਬਸਾਈਟਾਂ ਅਤੇ ਈਮੇਲ ਜਲਦੀ ਇੱਕ ਅਨੁਭਵ ਬਾਰੇ ਫੀਡਬੈਕ। ਫੀਡਬੈਕ ਬਟਨ ਤੇਜ਼ ਹਨ। ਤਿਆਰ ਕੀਤਾ ਜਾ ਸਕਦਾ ਹੈ। ਸਰਵੇਖਣ ਅਤੇ ਪ੍ਰਸ਼ਨਾਵਲੀ। ਇੱਕ ਸਿੰਗਲ ਪ੍ਰਸ਼ਨ ਤੇ ਵਰਤਿਆ ਜਾਂਦਾ। ਵਧੇਰੇ ਸਵਾਲ ਫੀਡਬੈਕ ਬਟਨ ਸਰਵੇਖਣ ਸ਼ਾਮਲ ਕਰੋ। ਗਾਹਕ ਇਨਸਾਈਟਸ ਹੱਲ। ਵਧੀਆ ਫੀਡਬੈਕ ਦਿਓ। ਦੂਜਾ ਇੱਕ ਈਮੇਲ ਫੀਡਬੈਕ ਹੈ। ਫੀਡਬੈਕ ਲੈਣਾ। ਈਮੇਲ ਭੇਜੀ ਜਾਂਦੀ ਹੈ। ਫੀਡਬੈਕ ਲਿੰਕ ਸ਼ਾਮਲ ਹੈ। ਕਈ ਵਾਰ ਪ੍ਰਸ਼ਨਾਂ ਵਿੱਚ ਹੁੰਦਾ ਹੈ। ਐਮਬੈਡਡ ਸਰਵੇਖਣ। ਨਿਸ਼ਾਨਾ ਦਰਸ਼ਕ। ਪਹਿਲਾ ਨੈਟ ਪ੍ਰਮੋਟਰ ਸਕੋਰ। ਸ਼ੁੱਧ ਪ੍ਰਮੋਟਰ ਸੂਚਕ ਨੂੰ ਮਾਪਦਾ ਹੈ 100 ਤੱਕ। ਗਾਹਕ ਦੀ ਸਿਫਾਰਸ਼। ਕੰਪਨੀ ਦੇ ਉਤਪਾਦਾਂ। ਇਹ ਗੇਜਿੰਗ ਲਈ ਪ੍ਰੌਕਸੀ ਹੈ। ਗਾਹਕ ਦੀ ਸੰਤੁਸ਼ਟੀ। ਕੰਪਨੀ ਦੇ ਉਤਪਾਦ ਜਾਂ ਸੇਵਾ। ਗਾਹਕ ਦੀ ਵਫਾਦਾਰੀ। ਫੀਡਬੈਕ ਇਕੱਠਾ ਕਰਨਾ। ਇੱਕ ਗਾਹਕ ਨਾਲ ਗੱਲਬਾਤ। ਜੇ ਫੀਡਬੈਕ ਚਾਹੁੰਦੇ ਹੋ। ਗਾਹਕ ਸੇਵਾ ਇੰਟਰੈਕਸ਼ਨ। ਗਾਹਕ ਸੇਵਾ ਨਾਲ ਸੰਪਰਕ ਕਰੋ। ਫੋਨ ਜਾਂ ਚੈਟ ਮਦਦ ਲਈ। ਤੁਰੰਤ ਸਰਵੇਖਣ। ਸਹੀ ਮਿਲੇਗਾ। ਜਾਣਕਾਰੀ ਆਦਾਨ ਪ੍ਰਦਾਨ ਹੋਵੇ। ਗਾਹਕਾਂ ਦੇ ਦਿਮਾਗ ਵਿੱਚ ਤਾਜ਼ਾ ਹੈ। ਸਪਸ਼ਟ ਫੀਡਬੈਕ ਪੇਸ਼ ਕਰਨ ਦੇ ਯੋਗ ਹੋਣਗੇ। ਗਾਹਕ ਫੀਡਬੈਕ ਵਧਾਉਣ ਦੇ ਤਰੀਕੇ। ਤੁਹਾਡਾ ਧੰਦਾ। ਹੁਣ ਅਸੀਂ ਮਹੱਤਵਪੂਰਨ ਥਾਂ ਤੇ। ਗਾਹਕ ਲਈ ਵਰਤੋਂ ਵੀਡੀਓ। ਕਾਰੋਬਾਰ ਲਈ ਫੀਡਬੈਕ।
ਹੁਣ ਧਿਆਨ ਦਿਓ। ਗਾਹਕ ਦਾ ਦਰਦ ਪਛਾਣੋ। ਪੁਆਇੰਟ ਹੱਲ ਕਰੋ। ਜਦੋਂ ਫੀਡਬੈਕ ਲਵੋ, ਗਾਹਕ ਸਮੱਸਿਆਵਾਂ ਪਛਾਣੋ। ਉਤਪਾਦ ਦੀ ਵਰਤੋਂ ਦਾ ਅਨੁਭਵ। ਗਾਹਕ ਫੀਡਬੈਕ ਵਿਸ਼ਲੇਸ਼ਣ। ਉਹਨਾਂ ਦੇ ਦਰਦ ਦੀ ਪਛਾਣ ਲਈ ਮੁੱਦਿਆਂ ਦਾ ਹੱਲ ਕਰੋ। ਗਾਹਕ ਅਨੁਭਵ। ਲੁਕੀਆਂ ਲੋੜਾਂ ਨੂੰ ਉਜਾਗਰ ਕਰਨਾ। ਤੁਹਾਡੀਆਂ ਲੁਕੀਆਂ ਲੋੜਾਂ ਪਛਾਣ। ਗਾਹਕ ਮਹੱਤਵਪੂਰਨ ਹਨ। ਤੁਸੀਂ ਕਾਰੋਬਾਰ ਖੋਲ੍ਹ ਸਕਦੇ ਹੋ ਗਾਹਕ ਫੀਡਬੈਕ ਦੀ ਵਰਤੋਂ ਕਰਕੇ ਲੋੜਾਂ। ਕਈ ਵਾਰ ਗਾਹਕ ਨਹੀਂ ਜਾਣਦੇ ਉਹਨਾਂ ਨੂੰ ਲੋੜ ਹੈ। ਲੁਕੀਆਂ ਲੋੜਾਂ ਪਛਾਣੋ ਅਤੇ ਟ੍ਰਿਗਰ ਕਰੋ। ਤੀਜਾ ਇੱਕ ਉਤਪਾਦ ਨਵੀਨਤਾ ਹੈ। ਤੁਹਾਡੇ ਗਾਹਕ ਤੁਹਾਡੇ ਉਤਪਾਦ ਵਰਤੋ, ਇਸ ਕਰਕੇ ਉਹ ਹੋ ਸਕਦੇ ਹਨ ਤੁਹਾਡੇ ਉਤਪਾਦ ਲਈ ਨਵੇਂ ਵਿਚਾਰ। ਕਈ ਵਾਰ ਉਹ ਰਚਨਾਤਮਕ ਹੁੰਦੇ ਹਨ। ਤੁਸੀਂ ਪਹਿਲਾਂ ਸੋਚਿਆ ਵੀ ਨਹੀਂ ਹੈ। ਤੁਹਾਨੂੰ ਗਾਹਕ ਫੀਡਬੈਕ ਮਿਲਿਆ ਹੈ। ਕੀਮਤੀ ਸਲਾਹ। ਸੁਧਾਰ। ਗਾਹਕ ਨੂੰ ਬਿਹਤਰ ਬਣਾਉਣਾ। ਸੰਤੁਸ਼ਟੀ ਅਤੇ ਧਾਰਨ। ਜੇ ਤੁਹਾਡੇ ਗਾਹਕ ਖੁਸ਼ ਹਨ, ਇਹ ਸਭ ਤੋਂ ਵਧੀਆ ਹੋਵੇਗੀ। ਕਾਰੋਬਾਰ ਦੇ ਮਾਲਕ, ਖੁਸ਼ ਗਾਹਕ ਵੱਧ ਖਰਚਦੇ ਹਨ। ਪੈਸੇ ਅਤੇ ਸਿਫਾਰਸ਼। ਹੋਰ, ਤੁਸੀਂ ਕਿਵੇਂ ਪਛਾਣੋ ਕਿ ਤੁਹਾਡੀ ਗਾਹਕ ਸੰਤੁਸ਼ਟ ਜਾਂ ਅਸੰਤੁਸ਼ਟ ਹਨ? ਗਾਹਕ ਪ੍ਰਾਪਤੀ ਦਾ ਸੌਖਾ ਤਰੀਕਾ। ਗਾਹਕ ਫੀਡਬੈਕ ਮਦਦਗਾਰ ਹੈ। ਨਾਰਾਜ਼ ਗਾਹਕਾਂ ਦੀ ਪਛਾਣ ਕਰੋ। ਮੁੱਦੇ ਉਹ ਸਾਹਮਣਾ ਕਰਦੇ ਹਨ। ਗਾਹਕਾਂ ਨੂੰ ਲਿਆਉਣਾ। ਫੈਸਲਾ ਲੈਣ ਦੀ ਪ੍ਰਕਿਰਿਆ। ਸਫਲ ਕਾਰੋਬਾਰ ਨਿਰਭਰ ਕਰਦਾ ਹੈ। ਗਾਹਕ ਸਭ ਤੋਂ ਵੱਧ ਹਨ। ਤੁਹਾਡੇ ਕਾਰੋਬਾਰ ਦੀ ਕੀਮਤ ਉਹਨਾਂ ਨੂੰ ਮਹਿਸੂਸ ਕਰਵਾਓ। ਤੁਹਾਡੇ ਕਾਰੋਬਾਰ ਦਾ ਮੁੱਖ ਭਾਗ। ਗਾਹਕ ਨੂੰ ਤਰਜੀਹ ਦੇਣਾ। ਫੀਡਬੈਕ ਤੁਹਾਨੂੰ ਸੈਂਕੜੇ ਮਿਲਣਗੇ। ਦਰਸ਼ਕਾਂ ਦੀਆਂ ਸਮੀਖਿਆਵਾਂ ਦਾ ਨਿਸ਼ਾਨਾ। ਸਾਰੇ ਫੀਡਬੈਕ ਨੂੰ ਇਕੱਠੇ ਨਹੀਂ ਦੇਖ ਸਕਦੇ। ਤੁਹਾਨੂੰ ਪਹਿਲਾਂ ਰੱਖਣਾ ਹੋਵੇਗਾ। ਪਹਿਲਾ ਮਹੱਤਵਪੂਰਨ ਫੀਡਬੈਕ ਨੂੰ ਤਰਜੀਹ ਦੇ ਕੇ ਤੁਸੀਂ ਕਰ। ਇਸ ਲਈ ਬਿਹਤਰ ਯੋਜਨਾਵਾਂ ਬਣਾਓ। ਫੀਡਬੈਕ ਨੂੰ ਤਰਜੀਹ ਦਿਓ। ਵਾਰ ਅਤੇ ਕੀਮਤ। ਸੱਤਵਾਂ ਗਾਹਕ ਫੀਡਬੈਕ। ਤੁਹਾਡੀ ਟੀਮ। ਫੀਡਬੈਕ ਦਿਓ। ਟੀਮ ਨਾਲ ਪ੍ਰਾਪਤ ਕਰੋ। ਫੀਡਬੈਕ ਵੱਖ ਵੱਖ ਹੋ। ਤੱਤਾ। ਜਾਣਕਾਰੀ ਸਾਂਝੀ ਕਰਨ ਦਾ ਤਰੀਕਾ ਹੋਰ ਵਿਭਾਗਾਂ ਨਾਲ। ਅੰਤਿਮ ਡਿਸਪਲੇ ਤੋਂ ਪਹਿਲਾਂ। ਗਾਹਕ ਫੀਡਬੈਕ। ਜਦੋਂ ਤੁਸੀਂ ਸਬੂਤ ਦਿੰਦੇ ਹੋ, ਤੁਸੀਂ ਫੀਡਬੈਕ ਦਿਖਾਉਂਦੇ ਹੋ। ਜਦੋਂ ਲੋਕ ਵੈਬਸਾਈਟ ਤੇ ਸੋਸ਼ਲ ਮੀਡੀਆ ਵੇਖ, ਉਹ ਸਕਾਰਾਤਮਕ ਫੀਡਬੈਕ ਮਹਿਸੂਸ। ਆਰਾਮਦਾਇਕ ਖਰੀਦਦਾਰੀ। ਆਖਰੀ ਪਰ ਘੱਟੋ ਘੱਟ ਨਹੀਂ। ਗਾਹਕਾਂ ਨਾਲ ਸੰਬੰਧ। ਫੀਡਬੈਕ ਇਕੱਠਾ ਕਰਨਾ। ਇਸ ਵੱਲ ਜਾਣ ਲਈ ਕਾਰਵਾਈ। ਮੁੱਖ ਟੀਚਾ ਜਦੋਂ ਤੁਸੀਂ ਸੋਚਦੇ ਹੋ, ਫੀਡਬੈਕ ਨਾਲ ਵਿਕਾਸ ਕਰੋ, ਤੁਸੀਂ ਕਾਰੋਬਾਰ ਸ਼ੁਰੂ। ਟੀਚੇ ਨਾਲ ਰਿਸ਼ਤਾ। ਦਰਸ਼ਕ।
ਅਸੀਂ ਅੰਤ ਤੇ ਹਾਂ। ਵੀਡੀਓ ਸਫਲ ਚਲਾਉਣ ਲਈ ਕਾਰੋਬਾਰ ਸੁਣੋ। ਵਿਜ਼ਿਟਰ ਫੀਡਬੈਕ ਗਾਹਕ ਦਿੰਦੇ ਹਨ। ਚੰਗੀ ਅਤੇ ਮਾੜੀ ਪ੍ਰਤੀਕਿਰਿਆ ਤੁਹਾਡੀ ਮਾਰਕੀਟਿੰਗ ਸੁਚਾਰੂ ਰਣਨੀਤੀਆਂ ਵੈਬਸਾਈਟ ਅਨੁਕੂਲ ਬਣਾਉਂਦੀਆਂ ਹਨ। ਉਤਕ੍ਰਿਸ਼ਟ ਗਾਹਕ ਸਹਾਇਤਾ ਤੁਹਾਡੇ ਉਤਪਾਦ ਅਤੇ ਸੇਵਾਵਾਂ। ਗਾਹਕ ਫੀਡਬੈਕ ਕਈ ਰੂਪਾਂ ਵਿੱਚ ਆਉਂਦਾ ਹੈ। ਕਾਰੋਬਾਰ ਵਧਾਉਣ ਲਈ ਲੋੜ ਹੈ। ਉਹਨਾਂ ਸਾਰਿਆਂ ਵੱਲ ਧਿਆਨ ਦਿਓ। ਤਰਜੀਹ ਸ਼੍ਰੇਣੀਬੱਧ ਤਰੀਕਾ। ਫੀਡਬੈਕ ਸੁਧਾਰ ਸਕਦੀ ਹੈ। ਲੰਬੇ ਸਬੰਧ ਵਧਾਓ। ਤੁਹਾਡੇ ਗਾਹਕ ਸਫਲ ਮਿਲ ਕੇ ਕੰਮ ਕਰਨ ਤੇ ਹਰ ਕਿਸੇ ਲਈ ਲਾਭਦਾਇਕ ਜਿੱਤਦਾ ਹੈ। ਤੁਸੀਂ ਹੋਰ ਪੜ੍ਹਨਾ ਚਾਹੁੰਦੇ ਹੋ? ਗਾਹਕ ਫੀਡਬੈਕ ਬਾਰੇ ਨਵਾਂ ਬਲੌਗ ਪੜ੍ਹੋ। ਗਾਹਕ ਫੀਡਬੈਕ ਨਾਲ ਵਿਕਸਤ ਵਪਾਰ ਦੇ 9 ਤਰੀਕੇ। ਜੇ ਤੁਹਾਨੂੰ ਡਿਜੀਟਲ ਮਾਰਕੀਟਿੰਗ, ਅਸੀਂ ਡਿਜੀਫਿਕਸ ਤੇ ਹਾਂ। ਸਾਡੀ ਵੈਬਸਾਈਟ ਤੇ ਤੁਹਾਡੀ ਮਦਦ ਕਰਕੇ। ਹੋਰ ਜਾਣਕਾਰੀ ਲਈ ਇੱਕ ਹੋਰ ਵੀਡੀਓ ਵਿੱਚ ਦੁਬਾਰਾ ਮਿਲਾਂਗੇ।